ਵਾਹਿਗੁਰੂ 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 ਵਾਹਿਗੁਰੂ।
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਿਵਾਲਿਕ ਦੀਆਂ ਮਨਮੋਹਕ ਪਹਾੜੀਆਂ ਦੇ ਅਤੇ ਸਤਲੁਜ ਕੰਢੇ ਤੇ ਸੁਸ਼ੋਭਿਤ ਗੁਰਦੁਆਰਾ bibhoursahib, ਜੋ ਕਿ ਨੰਗਲ ਡੈਮ ਤੋਂ ਲਗਭਗ ਪੰਜ ਕਿਲੋਮੀਟਰ ਦੀ ਦੂਰੀ ਤੇ ਵਿਰਾਜਮਾਨ ਹੈ। ਇਸ ਸਥਾਨ ਦੀ ਵਿਸ਼ੇਸ਼ ਵਿਲੱਖਣਤਾ ਹੈ ਕਿ ਇਸ ਸਥਾਨ ਤੇ ਦਸ਼ਮੇਸ਼ ਪਿਤਾ ਸਰਬੰਸਦਾਨੀ ਧੰਨ ਧੰਨ ਸ੍ਰੀ gurugobind singh ji ਮਹਾਰਾਜ ਨੇ ਇਸ ਬਿਭੌਰ ਰਿਆਸਤ ਦੇ ਰਾਜਾ ਰਤਨ ਰਾਏ ਦੀ ਮੰਗ ਨੂੰ ਪੂਰਾ ਕਰਦੇ ਹੋਏ ਇੱਥੇ ਪਹੁੰਚੇ ਅਤੇ ਸਤਲੁਜ ਦੇ ਕੰਢੇ ਤੇ ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ ਸ਼੍ਰੀ ਚੌਪਈ ਸਾਹਿਬ ਬਾਣੀ ਦਾ ਉਚਾਰਨ ਕਰ ਬਿਭੌਰ ਰਿਆਸਤ ਨੂੰ ਭਾਗ ਲਾਏ। ਸੰਨ ਸਤਾਰਾਂ ਸੌ ਤਰਵੰਜਾ ਈਸਵੀ ਵਿੱਚ ਰਤਨ ਰਾਏ ਬਿਭੌਰ ਰਿਆਸਤ ਦੇ ਰਾਜਾ ਦੀ ਪੁਰਜੋਰ ਮੰਗ ਤੇ ਜਦੋਂ ਦਸ਼ਮੇਸ਼ ਪਿਤਾ ਬਾਈ ਧੜ ਦੇ ਪਹਾੜੀ ਰਾਜਿਆਂ ਨਾਲ ਯੁੱਧ ਕਰ ਰਹੇ ਸਨ, ਉਸ ਵਕਤ ਪਹਾੜੀ ਰਾਜੇ ਮੁਗਲ ਸਾਮਰਾਜ ਦੀ ਮਦਦ ਕਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਿਰੋਧ ਕਰ ਰਹੇ ਸਨ। ਉਸ ਵਕਤ ਬਿਭੌਰ ਦੇ ਰਿਆਸਤ ਰਤਨ ਰਾਏ ਦੀ ਮੰਗ ਨੂੰ ਪੂਰਾ ਕਰਦੇ ਹੋਏ ਇਸ ਪਾਵਨ ਪਵਿੱਤਰ ਸਤਲੁਜ ਕੰਢੇ ਤੇ ਦਸ਼ਮੇਸ਼ ਪਿਤਾ ਪਹੁੰਚਦੇ ਹਨ ਅਤੇ ਸ਼੍ਰੀ ਚੌਪਈ ਸਾਹਿਬ ਬਾਣੀ ਦਾ ਉਚਾਰਨ ਕਰਦੇ ਹੋਏ ਲੰਬਾ ਸਮਾਂ ਇਸ ਰਮਣੀਕ ਸਥਾਨ ਨੂੰ ਦੇਖਦਿਆਂ ਹੋਇਆਂ ਇੱਥੇ ਬਤੀਤ ਕਰਦੇ ਨੇ। ਅੱਜ ਇੱਥੇ ਇਸੇ ਸਥਾਨ ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਕਾਰ ਸੇਵਾ ਦੇ ਮੁਖੀ ਬ੍ਰਹਮਲੀਨ ਸੰਤ ਬਾਬਾ ਸੇਵਾ ਸਿੰਘ ਜੀ ਦੀ ਯੋਗ ਅਗਵਾਈ ਦੇ ਵਿੱਚ ਕਾਰ ਸੇਵਾ ਸ਼ੁਰੂ ਕੀਤੀ ਗਈ ਸੀ ਉੱਨੀ ਸੌ ਚੌਂਹਠ ਦੇ ਵਿੱਚ ਅਤੇ ਅਠੱਤੀ ਸਾਲ ਚੱਲੀ ਲਗਾਤਾਰ ਕਾਰ ਸੇਵਾ ਤੋਂ ਬਾਅਦ ਅੱਜ gurdwara sahib ਦੀ ਸੁੰਦਰ ਇਮਾਰਤ ਸੁਸ਼ੋਭਿਤ ਹੈ। ਉਸ ਦੇ ਨਾਲ ਹੀ ਵੱਡੇ ਲੰਗਰ ਹਾਲ, ਦੀਵਾਨ ਹਾਲ ਅਤੇ ਦੂਰ ਦਰਾਡੇ ਤੋਂ ਆਉਣ ਵਾਲੀ ਸੰਗਤ ਲਈ ਵੱਖ-ਵੱਖ ਤਰ੍ਹਾਂ ਦੇ ਕਮਰੇ ਬਣਾਏ ਗਏ ਹਨ ਸੰਗਤ ਦੀ ਸਹੂਲਤ ਨੂੰ ਵੇਖਦਿਆਂ ਹੋਇਆਂ। ਇਸੇ ਦਿਨ ਦੀ ਮਹੱਤਤਾ ਨੂੰ ਲੈ ਕੇ ਭਾਦੋ ਸੁਦੀ ਅਸ਼ਟਮੀ ਰਵੀਵਾਰਾ ਦੇ ਦਿਨ ਨੂੰ ਚੌਪਈ ਸਾਹਿਬ ਦਿਵਸ ਦੇ ਵਜੋਂ ਸਿੱਖ ਸੰਗਤਾਂ ਮਨਾਉਣ ਜਾ ਰਹੀਆਂ ਨੇ। ਗਿਆਰਾਂ ਸਤੰਬਰ ਜਾਣੀ ਕਿ ਕੱਲ ਇਹ ਦਿਹਾੜਾ ਐਸਜੀਪੀਸੀ ਅਤੇ ਕਾਰ ਸੇਵਾ ਦੇ ਸਾਂਝੇ ਉਪਰਾਲੇ ਨਾਲ ਦੇਸ਼ ਵਿਦੇਸ਼ ਦੀ ਸੰਗਤ ਸਦਕਾ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ, ਜਿੱਥੇ ਪੰਥ ਪ੍ਰਸਿੱਧ ਰਾਗੀ ਢਾਡੀ ਗੁਰੂ ਘਰ ਦੇ ਕੀਰਤਨੀਏ ਵਿਸ਼ੇਸ਼ ਤੌਰ ਤੇ ਹਾਜ਼ਰੀਆਂ ਲਵਾ ਸੰਗਤ ਨੂੰ ਗੁਰੂ ਚਰਨਾਂ ਨਾਲ ਜੋੜਨਗੇ। ਉੱਥੇ ਹੀ ਪੰਥ ਪ੍ਰਸਿੱਧ ਜਥੇਦਾਰਾਂ ਵੱਲੋਂ ਵੀ ਆਪਣੀਆਂ ਹਾਜ਼ਰੀਆਂ ਲਗਵਾਈਆਂ ਜਾਣਗੀਆਂ। ਤੁਸੀਂ ਦੇਖ ਸਕਦੇ ਹੋ ਕਿ gurdwara sahib ਇਸ ਵਕਤ ਤਿਆਰੀਆਂ ਚੱਲ ਰਹੀਆਂ ਨੇ ਵੱਡੇ ਪੱਧਰ ਤੇ, ਕਿਉਂਕਿ ਸੌ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਤਾਦਾਦ 'ਚ ਇਸ ਦਰ ਤੇ ਸੰਗਤ ਦੂਰ ਦੁਰਾਡਿਓਂ ਆ ਕੇ ਸਜਦਾ ਕਰਦੀ ਹੈ ਅਤੇ ਇਸ ਸਥਾਨ ਦੀ ਮਹੱਤਤਾ ਨੂੰ ਵੇਖਦੇ ਹੋਇਆਂ ਜੋ ਵੀ ਨਿਮਾਣਾ ਸਿੱਖ ਬਣ ਕੇ ਇਸ ਦਰ ਤੇ ਸਜਦਾ ਕਰਦਾ ਹੈ, ਉਸ ਦੀ ਹਰ ਮਨੋਕਾਮਨਾ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਕਾਮ ਕ੍ਰੋਧ ਮੋਹ ਹੰਕਾਰ ਤੋਂ ਉਹ ਵਿਅਕਤੀ ਬਚ ਜਾਂਦਾ ਹੈ ਜੋ ਇਸ ਦਰ ਤੇ ਆਣ ਕੇ ਸਜਦਾ ਕਰਦਾ ਹੈ। ਦਸ਼ਮੇਸ਼ ਪਿਤਾ ਉਸ ਦੀਆਂ ਹਰ ਮਨੋਕਾਮਨਾ ਪੂਰੀਆਂ ਕਰਦੇ ਨੇ। ਸੋ ਵੱਡੇ ਪੱਧਰ ਤੇ ਮਨਾਏ ਜਾਣ ਵਾਲੇ ਸ੍ਰੀ ਚੌਪਈ ਸਾਹਿਬ ਦਿਵਸ ਉਚਾਰਨ ਵਜੋਂ ਐਸਜੀਪੀਸੀ ਅਤੇ ਕਾਰ ਸੇਵਾ ਦੇ ਸਾਂਝੇ ਉਪਰਾਲਾ ਸਦਕਾ ਇਹ ਪਾਵਨ ਪਵਿੱਤਰ ਜੋੜ ਮੇਲਾ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਹਰ ਸਾਲ ਦੀ ਤਰ੍ਹਾਂ ਮਨਾਏ ਜਾਣ ਵਾਲੇ ਇਸ ਦਿਨ ਨੂੰ ਲੈ ਕੇ ਦੂਰ ਦਰਾਡਿਓਂ ਆਣ ਕੇ ਸੰਗਤਾਂ ਜਿੱਥੇ ਗੁਰੂ ਘਰ ਵਿੱਚ ਨਤਮਸਤਕ ਹੁੰਦੀਆਂ ਹੈ, ਉੱਥੇ ਹੀ ਸੇਵਾ ਕਰਕੇ ਵੀ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਸੋ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਸਤਲੁਜ ਦਰਿਆ ਹੈ, ਜਿੱਥੇ ਇਸ ਸਥਾਨ ਤੇ ਰਮਣੀਕ ਸਥਾਨ ਕਰਦਿਆਂ ਹੋਇਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਪ ਕੀਤਾ ਅਤੇ ਇਸੇ ਸਥਾਨ ਤੇ ਕਾਰ ਸੇਵਾ ਦੇ ਮੁਖੀ ਬ੍ਰਹਮਲੀਨ ਬਾਬਾ ਸੇਵਾ ਸਿੰਘ ਜੀ ਵੱਲੋਂ ਇਸ ਦੀ ਸੇਵਾ ਕਾਰ ਸੇਵਾ ਚੱਲੀ ਗਈ, ਜੋ ਕਿ ਅਠੱਤੀ ਸਾਲ ਨਿਰੰਤਰ ਜਾਰੀ ਰਹੀ। ਅੱਜ ਸਤਲੁਜ ਕੰਢੇ ਤੋਂ ਨੀਂਹ ਚੁੱਕ ਕੇ ਵਿਸ਼ਾਲ ਵੱਡੀ ਇਮਾਰਤ gurdwara sahib ਦੀ ਸੁਸ਼ੋਭਿਤ ਹੈ। ਉਸ ਦੇ ਨਾਲ ਹੀ ਦੂਜੇ ਪਾਸੇ ਵੱਡਾ ਦੀਵਾਨ, ਜਿਸ ਵਿੱਚ kiratan ਦਰਬਾਰ ਸਜਾਏ ਜਾਂਦੇ ਨੇ, ਦੂਰ ਦਰਾਡੇ ਤੋਂ ਸੰਗਤ ਲਈ ਪੁਖਤਾ ਪ੍ਰਬੰਧ ਕੀਤੇ ਜਾਂਦੇ ਨੇ। ਲੰਗਰ ਹਾਲ ਵੱਡੇ ਪੱਧਰ ਤੇ ਬਣਾਇਆ ਗਿਆ ਹੈ, ਜਿੱਥੇ ਸੌ ਨਹੀਂ ਹਜ਼ਾਰਾਂ ਦੀ ਗਿਣਤੀ ਵਿੱਚ ਦੂਰ ਦੁਰਾਡਿਓਂ ਸੰਗਤ ਆ ਕੇ ਪ੍ਰਸ਼ਾਦਾ ਛਕਦੀਆਂ ਨੇ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੀਆਂ ਨੇ। ਸੋ ਵੱਡੇ ਪੱਧਰ ਤੇ ਮਨਾਏ ਜਾ ਰਹੇ ਚੌਪਾਈ ਸਾਹਿਬ ਦਿਵਸ ਦੀਆਂ ਆਪ ਸੰਗਤਾਂ ਨੂੰ ਸਾਡਾ ਚੈਨਲ ਦੀ ਸਮੁੱਚੀ ਟੀਮ ਵੱਲੋਂ ਲੱਖ ਲੱਖ ਵਧਾਈਆਂ। ਪਾਵਨ ਪਵਿੱਤਰ ਸਥਾਨ ਸਤਲੁਜ ਦੇ ਕੰਢੇ ਤੇ ਵਿਰਾਜਮਾਨ ਗੁਰਦੁਆਰਾ bibhoursahib ਦਾ ਕੀ ਇਤਿਹਾਸ ਹੈ, ਕਿਹੜੇ ਪਾਤਸ਼ਾਹ ਨੇ ਇਸ ਧਰਤੀ ਤੇ ਚਰਨ ਪਾਏ, ਇਹ ਸਮੁੱਚਾ ਇਤਿਹਾਸ ਦੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਲਈ ਗੁਰਦੁਆਰਾ bibhoursahib ਦੇ ਮੁੱਖ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਬਹੁਤ ਹੀ ਸੁੰਦਰ ਤੇ ਬਹੁਤ ਹੀ ਰਮਣੀਕ ਸਥਾਨ ਤੇ ਇਹ ਸਥਾਨ ਵਿਰਾਜਮਾਨ ਹੈ ਤੇ ਦਸਾਂ ਪਾਤਸ਼ਾਹਾਂ ਦੇ ਵਿੱਚੋਂ ਕਿਹੜੇ ਪਾਤਸ਼ਾਹ ਜਿਹੜੇ ਹੈ ਕਿ ਇਸ ਧਰਤੀ ਤੇ ਜਿਨ੍ਹਾਂ ਨੇ ਚਰਨ ਪਾਏ ਤੇ ਕੀ ਇਸ ਜਗ੍ਹਾ ਦਾ ਇਤਿਹਾਸ ਹੈ, ਉਹ ਸੰਗਤ ਨਾਲ ਸਾਂਝ ਪਾਓ।
ਦਸਮ ਪਿਤਾ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਇਸ ਪਾਵਨ ਪਵਿੱਤਰ ਸਥਾਨ ਤੇ ਚਰਨ ਪਾਏ ਹਨ ਤੇ ਇਸ ਸਥਾਨ ਦਾ ਇਤਿਹਾਸ ਹੈ ਕਿ ਇਸ ਸਥਾਨ ਤੇ ਮਹਾਰਾਜ ਸਾਹਿਬ ਜੀ ਨੇ ਰਾਜਾ ਰਤਨ ਰਾਏ ਦੀ ਬੇਨਤੀ ਪ੍ਰਵਾਨ ਕਰਕੇ, ਜੋ ਵਿਭੌਰ ਦੀ ਰਿਆਸਤ ਦਾ ਰਾਜਾ ਰਤਨ ਰਾਏ ਹੈ, ਉਹਦੀ ਬੇਨਤੀ ਪ੍ਰਵਾਨ ਕਰਕੇ ਚਰਨ ਪਾਏ ਤੇ ਇਸ ਸਥਾਨ ਤੇ ਮਹਾਰਾਜ ਸਾਹਿਬ ਜੀ ਨੇ ਚੌਪਈ ਸਾਹਿਬ ਜੀ ਦੀ ਬਾਣੀ ਦੀ ਰਚਨਾ ਕੀਤੀ ਹੈ ਜੀ।
ਜਿਵੇਂ ਕਿ ਭਾਦੋ ਦੀ ਅਸ਼ਟਮੀ ਵਾਲੇ ਦਿਨ ਚੌਪਈ ਸਾਹਿਬ ਉਚਾਰਨ ਦਿਵਸ ਵਜੋਂ ਮਨਾਇਆ ਜਾਂਦਾ, ਇਸ ਦੇ ਪਿੱਛੇ ਕੀ ਕਾਰਨ ਹੈ ਕਿ ਭਾਦੋ ਅਸ਼ਟਮੀ ਵਾਲੇ ਦਿਨ ਹੀ ਇਹ ਜਿਹੜਾ ਪਾਵਨ ਦਿਨ ਮਨਾਇਆ ਜਾਂਦਾ ਜੀ?
ਤੇ ਭਾਦੋਂ ਸੁਦੀ ਅਸ਼ਟਮੀ ਨੂੰ ਜੀ ਦਸਵੇਂ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਸ ਪਾਵਨ ਪਵਿੱਤਰ ਸਥਾਨ ਤੇ ਕਬਿਓ ਬਾਚ ਬੇਨਤੀ ਚੌਪਈ ਹਮਰੀ ਕਰੋ ਆਦਰ ਰੱਛਾ ਪੂਰਨ ਹੋਏ ਚਿਤ ਕੀ ਇੱਛਾ, ਇਸ ਪਾਵਨ ਪਵਿੱਤਰ ਬਾਣੀ ਦੀ ਰਚਨਾ ਕੀਤੀ ਸੀ। ਸੋ ਮਹਾਰਾਜ ਸਾਹਿਬ ਜੀ ਦੇ ਚੌਪਈ ਸਾਹਿਬ ਉਚਾਰਨ ਦਾ ਦਿਵਸ, ਜੋ ਮਹਾਰਾਜ ਸਾਹਿਬ ਜੀ ਨੇ ਬਾਣੀ ਦੀ ਰਚਨਾ ਕੀਤੀ ਆ, ਇਸ ਚੌਪਈ ਸਾਹਿਬ ਜੀ ਦੀ ਬਾਣੀ ਦੀ ਰਚਨਾ ਨੂੰ ਮੁੱਖ ਰੱਖ ਕੇ ਇਹ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਜੀ।
ਤੇ ਕੀ ਕੀ ਪ੍ਰਬੰਧ ਐਸ ਜੀ ਪੀ ਸੀ ਔਰ ਕਾਰ ਸੇਵਾ ਵੱਲੋਂ ਕੀਤੇ ਜਾਂਦੇ ਨੇ?
ਐਸੀ ਐਸ ਜੀ ਪੀ ਸੀ ਵੱਲੋਂ ਅਤੇ ਕਿਲ੍ਹਾ ਆਨੰਦਗੜ੍ਹ ਵੱਲੋਂ ਸਾਰੇ ਪ੍ਰਬੰਧ ਕੀਤੇ ਜਾਂਦੇ ਆਈਆਂ ਸੰਗਤਾਂ ਵਾਸਤੇ ਜੀ। ਬਹੁਤ ਵਧੀਆ ਲੰਗਰ ਦਾ ਪ੍ਰਬੰਧ ਹੁੰਦਾ, ਮਾਲ ਪੂੜੇ ਹੋਰ ਕਈ ਨਾਨਾ ਪ੍ਰਕਾਰ ਦੇ ਲੰਗਰ ਸਜਾਏ ਜਾਂਦੇ ਆ। ਆਈਆਂ ਸੰਗਤਾਂ ਵਾਸਤੇ ਰਿਹਾਇਸ਼ ਦਾ ਪ੍ਰਬੰਧ ਹੁੰਦਾ ਤੇ ਗੁਰੂ ਕੇ ਦੀਵਾਨ ਸਜਾਏ ਜਾਂਦੇ ਆ, ਜਿੱਥੇ ਰਾਗੀ ਢਾਡੀ ਪ੍ਰਚਾਰਕ ਸੱਦ ਕੇ ਗੁਰਮਤਿ ਵਿਚਾਰਾਂ ਕਰਾਈਆਂ ਜਾਂਦੀਆਂ ਜੀ ਤੇ ਚੌਪਈ ਸਾਹਿਬ ਜੀ ਦਾ ਸੰਗਤਾਂ ਜਾਪ ਕਰਦੀਆਂ।
ਭਾਈ ਸਾਹਿਬ, ਵੀ ਕੀ ਮਹੱਤਤਾ ਹੈ ਇਸ ਸਥਾਨ ਦੀ?
ਇਸ ਸਥਾਨ ਦੀ ਮਹੱਤਤਾ ਜੀ, ਇਸ ਮਾ ਇਸ ਸਥਾਨ ਤੇ ਮਹਾਰਾਜ ਸਾਹਿਬ ਜੀ ਨੇ ਇਸ ਪਾਵਨ ਪਵਿੱਤਰ ਬਾਣੀ ਦੀ ਰਚਨਾ ਕੀਤੀ ਆ, ਜੋ ਰੱਖਿਆ ਦੀ ਬਾਣੀ ਹੈ। ਕਬਿਓ ਬਾਚ ਬੇਨਤੀ ਚੌਪਈ। ਕਵੀ ਸਤਿਗੁਰੂ ਸ੍ਰੀ gurugobind singh sahib ਜੀ ਹਨ, ਉਹਨਾਂ ਦੇ ਬਚਨ ਹਨ ਬੇਨਤੀ ਦੇ, ਜੋ ਚਾਰ ਚਾਰ ਪਦਾਂ ਵਾਲੇ ਹਨ। ਇਹਦੇ ਵਿੱਚ ਅਕਾਲ ਪੁਰਖ ਪ੍ਰਮਾਤਮਾ ਦੇ ਅੱਗੇ ਬੇਨਤੀਆਂ ਕੀਤੀਆਂ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹਿ ਪਿਆਸਾ, ਤੁਮੈ ਛਾੜ ਕੋਈ ਅਵਰ ਨ ਧਿਆਊ, ਜੋ ਬਰ ਚਾਹੂੰ ਸੋ ਤੁਮ ਤੇ ਪਾਊ। ਸੋ ਸਾਰੀਆਂ ਆਸਾਂ ਪੂਰਨ ਕਰਨ ਵਾਲੀ ਇਹ ਪਾਵਨ ਪਵਿੱਤਰ ਬਾਣੀ ਹੈ, ਜਿਹਦੇ ਵਿੱਚ ਮਹਾਰਾਜ ਕਹਿੰਦੇ, ਸੁਨੇ ਗੁੰਗ ਜੋ ਜਾਹੇ ਸੋ ਰਸਨਾ ਪਾਵਈ, ਸੁਨੇ ਮੂੜ ਚਿਤ ਲਾਇ ਚਤੁਰਤਾ ਆਵਈ, ਦੂਖ ਦਰਦ ਭਉ ਨਿਕਟ ਨ ਤਿਨ ਨਰ ਕੇ ਰਹੇ ਹੋ ਜੋ ਜਾ ਕੀ ਏਕ ਬਾਰ ਚੌਪਈ ਕੋ ਕਹੇ। ਸੋ ਇਸ ਬਾਣੀ ਦਾ ਮਹਾ ਮਹਾਤਮ ਹੈ, ਬਹੁਤ ਵੱਡਾ ਮਹਾਤਮ ਹੈ, ਜਿਸ ਕਾਰਨ ਸਾਰੇ ਧਰਮਾਂ ਦੇ, ਸਾਰੇ ਦੇਸ਼ਾਂ ਵਿਦੇਸ਼ਾਂ ਤੋਂ ਪੂਰੇ ਵਰਲਡ ਦੀ ਇੱਥੇ ਸੰਗਤ ਆਉਂਦੀ ਹੈ ਤੇ ਨਤਮਸਤਕ ਹੋ ਕੇ ਇਸ ਸਥਾਨ ਤੋਂ ਝੋਲੀਆਂ ਭਰ ਕੇ ਲੈ ਕੇ ਜਾਂਦੀ ਹੈ। ਤੇ ਜੋ ਚੌਪਈ ਸਾਹਿਬ ਜੀ ਦਾ ਉਚਾਰਨ ਦਿਵਸ ਇਸ ਸਥਾਨ ਤੇ ਮਨਾਇਆ ਜਾ ਰਿਹਾ ਗਿਆਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ, ਜੋ ਸਾਲਾਨਾ ਜੋੜ ਮੇਲਾ ਮਨਾਇਆ ਜਾ ਜਾ ਰਿਹਾ ਹੈ। ਇਹ ਮਹਾਰਾਜ ਸਾਹਿਬ ਜੀ ਦਾ ਚੌਪਈ ਸਾਹਿਬ ਉਚਾਰਨ ਦਿਵਸ ਭਾਦੋਂ ਸੁਦੀ ਅਸ਼ਟਮੀ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸੰਗਤਾਂ ਨਤਮਸਤਕ ਹੋਣ ਵਾਸਤੇ ਆਉਂਦੀਆਂ ਹੈ ਤੇ ਇਸ ਬਾਣੀ ਨੂੰ ਪੜ੍ਹ ਕੇ ਲਾਹਾ ਪ੍ਰਾਪਤ ਕਰਦੀਆਂ। ਸਾਰੇ ਦੁੱਖਾਂ ਦਾ ਨਿਵਰਤ ਕਰਨ ਵਾਲੀ ਇਹ ਪਾਵਨ ਪਵਿੱਤਰ ਬਾਣੀ ਹੈ, ਜਿਹੜੀ ਕਿਸੇ ਵੀ ਮੁਸ਼ਕਲ ਦੀ ਘੜੀ ਤੇ ਇਸ ਬਾਣੀ ਦਾ ਜਾਪ ਕੀਤਾ ਜਾਂਦਾ ਹੈ ਤੇ ਸਤਿਗੁਰੂ ਜੀ ਸਾਰੇ ਵਿਘਨਾਂ ਦਾ, ਦੁੱਖਾਂ, ਪਾਪਾਂ ਦਾ ਨਾਸ਼ ਕਰਦੇ ਆ। ਸੋ ਇਹ ਸਾਲਾਨਾ ਜੋੜ ਮੇਲਾ ਵੀ ਮਹਾਰਾਜ ਸਾਹਿਬ ਜੀ ਦੀ ਇਸ ਪਾਵਨ ਪਵਿੱਤਰ ਬਾਣੀ ਨੂੰ ਮੁੱਖ ਰੱਖਦਿਆਂ ਹੋਇਆਂ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਸੰਤ ਇਲਾਕੇ ਦੀਆਂ ਪੂਰੀਆਂ ਸੰਗਤਾਂ ਆ ਕਰਕੇ ਸੇਵਾ ਕਰਦੀਆਂ ਹੈ ਤੇ ਮਨ ਦੀਆਂ ਭਾਵਨਾਵਾਂ ਪੂਰਨ ਕਰਦੀਆਂ।
ਸੋ ਉਮੀਦ ਕਰਦੇ ਹਾਂ ਕਿ ਸਾਡੇ ਵੱਲੋਂ ਇਹ ਬਣਾਈ ਗਈ ਵੀਡੀਓ ਆਪ ਸਭ ਨੂੰ ਪਸੰਦ ਆਏਗੀ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਅਸੀਂ ਨਵੀਆਂ ਅਪਡੇਟ ਲੈ ਕੇ ਤੁਹਾਡੇ ਹਾਜ਼ਰੀ ਲਵਾਉਂਦੇ ਰਹੀਏ। ਸੋ ਆਪ ਸਭ ਨੂੰ ਇਸ ਵਕਤ ਮੈਂ ਸੁਪਿੰਦਰ ਜੱਜੀ ਆਪਣੇ ਸਾਥੀ ਮਨੋਜ ਕੁਮਾਰ ਨਾਲ ਇਜਾਜ਼ਤ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।